ਸ੍ਰੀ ਅਕਾਲ, ਸਵਾਗਤ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਆਪਾਂ ਆਪਸ਼ਨ ਦੇ ਚਾਰਟ ਨੂੰ, ਮਤਲਬ ਕਿ ਜਿਹੜਾ ਆਪਾਂ ਆਪਸ਼ਨ ਬਾਏ ਕਰਦੇ ਹਾਂ, ਚਾਹੇ ਪੁੱਟ ਸਾਈਡ ਚਾਹੇ ਕਾਲ ਸਾਈਡ, ਉਸ ਦੇ ਚਾਰਟ ਨੂੰ ਦੇਖ ਕੇ ਇੱਕ ਵਧੀਆ ਟਰੇਡ ਕਰ ਸਕਦੇ ਹਾਂ, ਜਿਹਦੇ ਵਿੱਚ ਆਪਾਂ ਨੂੰ ਰਿਸਕ ਰਿਵਾਰਡ 1:2 1:3 ਦੇਖਣ ਨੂੰ ਮਿਲ ਜਾਂਦਾ ਹੈ। ਠੀਕ ਆ, ਬਹੁਤ ਹੀ ਸਿੰਪਲ ਤਰੀਕਾ ਹੈ ਤੇ ਮੈਕਸੀਮਮ ਟਾਈਮ ਇਹ ਸੈਟਅਪ ਬਣਦਾ ਰਹਿੰਦਾ ਹੈ। ਤਕਰੀਬਨ ਹਫਤੇ ਦੇ ਵਿੱਚ 2 ਤੋਂ 3 ਵਾਰ ਤਾਂ ਪੱਕਾ ਇਹ ਬਣ ਜਾਂਦਾ ਹੈ। ਠੀਕ ਹੈ, ਤੇ ਜਦੋਂ ਮਤਲਬ ਕਿ ਕੋਈ ਵੱਡਾ ਗੈਪ ਡਾਊਨ ਜਾਂ ਗੈਪ ਅਪ ਹੁੰਦਾ ਹੈ, ਉਦੋਂ ਇਹ ਨਹੀਂ ਬਣਦਾ। ਠੀਕ ਹੈ, ਤੇ ਇਸ ਨਾਲ ਤੁਸੀਂ ਟਰੇਡ ਕਰ ਸਕਦੇ ਹੋ। ਸਟਾਪ ਲਾਸ ਬਹੁਤ ਛੋਟਾ ਹੁੰਦਾ ਹੈ। ਇਹਦੇ ਵਿੱਚ ਆਪਾਂ ਮਤਲਬ ਕਿ ਨਿਫਟੀ ਦੇ ਚਾਰਟ ਦੇ ਉੱਤੇ ਸਿਰਫ ਇੱਕੋ ਚੀਜ਼ ਦੇਖਣੀ ਆ, ਕੀ ਦੇਖਣੀ ਆ ਉਹ ਮੈਂ ਤੁਹਾਨੂੰ ਦੱਸੂਗਾ। ਠੀਕ ਹੈ, ਤੇ ਉਸ ਤੋਂ ਬਾਅਦ ਆਪਾਂ ਮਤਲਬ ਕਿ ਡਿਸਾਈਡ ਕਰ ਲੈਣਾ ਕਿ ਮੈਂ ਅੱਜ ਅਪ ਸਾਈਡ ਨੂੰ ਟਰੇਡ ਕਰਨੀ ਹੈ ਜਾਂ ਫਿਰ ਡਾਊਨ ਸਾਈਡ ਨੂੰ ਟਰੇਡ ਕਰਨੀ ਹੈ। ਠੀਕ ਹੈ, ਤੇ ਉਸ ਤੋਂ ਬਾਅਦ ਆਪਾਂ ਆਪਸ਼ਨ ਦਾ ਚਾਰਟ ਓਪਨ ਕਰ ਲਵਾਂਗੇ, ਜਿਹੜਾ ਆਪਸ਼ਨ ਆਪਾਂ ਬਾਏ ਕਰਨਾ ਹੈ। ਠੀਕ ਹੈ, ਚਾਹੇ ਮਤਲਬ ਕਿ ਤੁਸੀਂ ਪੁੱਟ ਸਾਈਡ ਬਾਏ ਕਰਨਾ ਚਾਹੇ ਕਾਲ ਸਾਈਡ ਬਾਏ ਕਰਨਾ, ਦੋਨਾਂ ਸਾਈਡ ਇਹ ਧਿਆਨ ਰੱਖਣਾ ਹੈ ਕਿ ਜਿੱਥੇ ਮਾਰਕੀਟ ਚੱਲ ਰਹੀ ਹੋਵੇਗੀ ਆਪਾਂ at the money strike price buy ਕਰਾਂਗੇ। ਠੀਕ ਹੈ, ਜਿਵੇਂ ਮੰਨ ਲਓ ਕਿ ਨਿਫਟੀ, ਇਹ ਨਿਫਟੀ ਦੇ ਵਿੱਚ ਇਹ ਸੈਟਅਪ ਕੰਮ ਕਰੇਗਾ। ਠੀਕ ਹੈ, ਤੇ ਨਿਫਟੀ ਜਿਵੇਂ ਮੰਨ ਲਓ ਕਿ ਹੁਣ 22,500 ਤੇ ਚੱਲ ਰਹੀ ਹੈ। ਠੀਕ ਹੈ, ਤੇ ਇੱਥੇ ਆਪਾਂ 22,525 ਤੇ ਚੱਲ ਰਹੀ ਹੈ, ਤੇ 22,550 ਦਾ ਮਤਲਬ ਕਿ ਜਿਹੜਾ ਕਾਲ ਬਾਏ ਕਰਾਂਗੇ ਜੇ ਆਪਾਂ ਅਪ ਸਾਈਡ ਜਾਣਾ ਹੈ। ਠੀਕ ਹੈ, ਜੇ ਆਪਾਂ ਡਾਊਨ ਸਾਈਡ ਜਾਣਾ ਹੈ ਤੇ 22,500 ਦਾ ਆਪਾਂ ਪੁੱਟ ਬਾਏ ਕਰਾਂਗੇ। ਠੀਕ ਹੈ, ਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਬਾਏ ਕਰਨਾ। ਇਹ ਨਹੀਂ ਕਰਨਾ ਕਿ ਆਪਾਂ ਆਊਟ ਆਫ the money ਵੀ ਨਹੀਂ ਕਰਨਾ। ਬਾਕੀ ਜੇ ਆਊਟ ਆਫ the money ਤੁਸੀਂ ਕਰਨਾ ਹੈ ਤੇ ਕਿਸ ਦਿਨ ਕਰ ਸਕਦੇ ਜੋ? ਸਿਰਫ ਸ਼ੁੱਕਰਵਾਰ ਤੇ ਸੋਮਵਾਰ। ਠੀਕ ਹੈ, ਨਿਫਟੀ ਦੇ ਵਿੱਚ ਆਊਟ ਆਫ the money ਕਰ ਸਕਦੇ ਜੋ, ਮਤਲਬ ਕਿ ਜਿਹੜੇ ਸਟ੍ਰਾਈਕ ਪ੍ਰਾਈਸ ਤੇ ਨਿਫਟੀ ਚੱਲ ਰਹੀ ਹੈ ਉਸ ਤੋਂ ਇੱਕ ਦੋ ਮਤਲਬ ਕਿ ਅੱਗੇ ਕਰ ਸਕਦੇ ਜੋ ਆਊਟ ਆਫ the money ਸੋਮਵਾਰ ਤੇ ਸ਼ੁੱਕਰਵਾਰ ਨੂੰ। ਠੀਕ ਹੈ, ਬਾਕੀ ਦਿਨ ਤੁਸੀਂ ਸਿਰਫ ਐਟ the money he bye ਕਰਨਾ ਹੈ ਇਸ ਸੈਟਅਪ ਦੇ ਵਿੱਚ। ਠੀਕ ਹੈ, ਸੈਟਅਪ ਕੀ ਆ? ਨਿਫਟੀ ਦੀ ਤੁਸੀਂ 15 ਮਿੰਟ ਦਾ ਟਾਈਮ ਫਰੇਮ ਕਰ ਲੈਣਾ ਨਿਫਟੀ ਦੇ ਵਿੱਚ। ਠੀਕ ਹੈ, ਉਸ ਤੋਂ ਬਾਅਦ ਕੀ ਕਰਨਾ ਹੈ? ਨਿਫਟੀ ਦੀ ਤੁਸੀਂ ਕਲੋਜ਼ਿੰਗ ਦੇਖਣੀ ਹੈ ਲਾਸਟ ਡੇ ਦੀ। ਠੀਕ ਹੈ, ਲਾਸਟ ਡੇ ਦੀ, ਜਿਵੇਂ ਦੇਖੋ ਕਿ ਅੱਜ ਮਤਲਬ ਕਿ ਤਰੀਕ ਹੈ 27 ਫਰਵਰੀ, ਠੀਕ ਹੈ, ਤੇ ਕੱਲ੍ਹ 26 ਫਰਵਰੀ ਸੀ। ਠੀਕ ਹੈ, ਮਾਫ ਕਰਨਾ, 26 ਫਰਵਰੀ ਨੂੰ ਛੁੱਟੀ ਸੀ ਤੇ 25 ਫਰਵਰੀ ਨੂੰ ਮਾਰਕੀਟ ਓਪਨ ਹੋਈ ਸੀ। ਠੀਕ ਹੈ, ਲਾਸਟ ਕੈਂਡਲ ਤੁਸੀਂ ਦੇਖਣਾ 3:15 ਤੇ ਜਿਹੜਾ ਬਣਿਆ ਉਹਦੀ ਕਲੋਜ਼ਿੰਗ ਕਿੱਥੇ ਹੋਈ ਹੈ। ਠੀਕ ਹੈ, ਇਸੇ 15 ਮਿੰਟ ਦੇ ਟਾਈਮ ਫਰੇਮ ਤੇ ਹੀ ਆਪਾਂ ਕੀ ਕਰਾਂਗੇ ਕਿ ਕਲੋਜ਼ਿੰਗ ਦੇਖਾਂਗੇ। ਠੀਕ ਹੈ, ਮਤਲਬ ਡੇ ਟਾਈਮ ਫਰੇਮ ਤੇ ਨਹੀਂ ਦੇਖਣੀ, ਇਹਦੇ ਕੈਂਡਲ ਦੇ ਉੱਤੇ ਕਰਕੇ ਤੁਸੀਂ ਉੱਤੇ ਜਿਹੜੀ ਤੁਹਾਡੀ ਆਏਗੀ ਓਪਨਿੰਗ, ਹਾਈ, ਲੋ, ਕਲੋਜ਼ਿੰਗ, ਇੱਥੋਂ ਦੇਖ ਕੇ 22,526.30। ਠੀਕ ਹੈ, ਤੁਸੀਂ ਇਸ ਨੂੰ ਮਤਲਬ ਕਿ ਪੂਰਾ ਪੂਰਾ ਇੱਥੋਂ ਕਰ ਲਓਗੇ। ਠੀਕ ਹੈ, ਇੱਥੇ ਕਰਕੇ ਤੇ ਤੁਸੀਂ ਇਸ ਨੂੰ ਕਰ ਲਓਗੇ। ਠੀਕ ਹੈ, 22,526.30। ਠੀਕ ਹੈ, ਇਸ ਤਰ੍ਹਾਂ ਮਤਲਬ ਕਿ ਇਸ ਨੂੰ ਕੋਆਰਡੀਨੇਟ ਕਰਕੇ ਪੂਰਾ ਮਤਲਬ ਕਿ ਜਿੱਥੇ ਕਲੋਜ਼ਿੰਗ ਉੱਥੇ ਆ ਜਾਵੇਗਾ। ਠੀਕ ਹੈ, ਤੇ ਇਹ ਆਪਣਾ ਮਤਲਬ ਇਹ ਤੁਸੀਂ ਮਤਲਬ ਕਿ ਜਿਵੇਂ ਮਾਰਕੀਟ ਓਪਨ ਹੋਣ ਤੋਂ ਪਹਿਲਾਂ ਲਗਾ ਕੇ ਰੱਖ ਲੈਣਾ ਹੈ। ਠੀਕ ਹੈ, ਜੇ ਮਾਰਕੀਟ ਮਤਲਬ ਕਿ ਇਹਦੇ ਉੱਤੇ ਖੁੱਲ੍ਹਦੀ ਹੈ, ਠੀਕ ਹੈ, ਕਲੋਜ਼ਿੰਗ ਪ੍ਰਾਈਸ ਦੇ ਉੱਤੇ ਖੁੱਲ੍ਹਦੀ ਹੈ, ਤੇ ਤੁਸੀਂ ਟਰੇਡ ਕਰਨੀ ਹੈ ਕਾਲ ਸਾਈਡ ਨੂੰ। ਠੀਕ ਹੈ, ਕਾਲ ਸਾਈਡ ਦਾ ਸੈਟਅਪ ਲੱਭਣਾ ਹੈ। ਠੀਕ ਹੈ, ਕਿੰਨੀ ਉੱਤੇ ਖੁੱਲ੍ਹਣੀ ਚਾਹੀਦੀ ਆ? ਹੁਣ ਦੇਖੋ, ਜੇ ਤਾਂ ਗੈਪ ਅਪ ਥੋੜ੍ਹਾ ਜਿਹਾ ਵੱਡਾ ਖੁੱਲ੍ਹਿਆ, ਜਿਵੇਂ ਦੇਖੋ ਕਿ ਅੱਜ ਖੁੱਲ੍ਹਿਆ ਸੀ ਲਗਭਗ 40-45 ਪੁਆਇੰਟਾਂ ਦਾ ਜਾਂ ਫਿਰ 60 ਪੁਆਇੰਟਾਂ ਦਾ, ਫਿਰ ਬਹੁਤ ਵਧੀਆ, ਠੀਕ ਹੈ। ਜੇ ਥੋੜ੍ਹਾ ਛੋਟਾ ਖੁੱਲਿਆ ਫਿਰ ਵੀ ਵਧੀਆ, ਫਿਰ ਵੀ ਕੰਮ ਕਰ ਜਾਵੇਗਾ, ਠੀਕ ਹੈ। ਮਤਲਬ ਕਿ ਕਲੋਜ਼ਿੰਗ ਪ੍ਰਾਈਸ ਦੇ ਉੱਤੇ ਮਾਰਕੀਟ ਓਪਨ ਹੋਈ ਤੇ ਤੁਹਾਡਾ ਵਿਊ ਕੀ ਰਹੂਗਾ? ਅਪ ਸਾਈਡ ਦਾ। ਜੇ ਕਲੋਜ਼ਿੰਗ ਪ੍ਰਾਈਸ ਦੇ ਥੱਲੇ ਓਪਨ ਹੁੰਦੀ, ਤੁਹਾਡਾ ਵਿਊ ਰਹੂਗਾ ਡਾਊਨ ਸਾਈਡ ਦਾ, ਠੀਕ ਹੈ। ਬਸ ਇੱਥੋਂ ਤੁਹਾਡਾ ਮਤਲਬ ਓਪਨ ਹੋਣ ਤੇ ਤੁਹਾਡਾ ਵਿਊ ਕਲੀਅਰ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਆ ਕਿ ਕਲੋਜ਼ਿੰਗ ਪ੍ਰਾਈਸ ਤੁਹਾਨੂੰ ਪਤਾ ਹੈ ਕਿ ਕਿੱਥੇ ਆ, ਤੇ ਉੱਥੋਂ ਵਾਲਾ ਹੀ ਤੁਸੀਂ ਮਤਲਬ ਕਿ ਪੁੱਟ ਦਾ ਜਾਂ ਮਤਲਬ ਜੇ ਉੱਤੇ ਖੁੱਲੀ ਆ ਤੇ ਕਾਲ ਦਾ ਚਾਰਟ ਓਪਨ ਕਰ ਲੈਣਾ, ਠੀਕ ਹੈ। ਕਾਲ ਦਾ ਮਤਲਬ ਕਿ ਇੱਥੇ ਹੁਣ ਆਪਾਂ 550 ਦਾ ਕਾਲ ਦਾ ਚਾਰਟ ਓਪਨ ਕਰਾਂਗੇ ਤੇ ਉਹਦੇ ਵਿੱਚ ਸੈਟਅਪ ਲੱਭਣਾ। ਸੈਟਅਪ ਕੀ ਬਹੁਤ ਸਿੰਪਲ ਹੈ, ਠੀਕ ਹੈ। ਜੇ ਥੱਲੇ ਖੁੱਲੀ ਹੁੰਦੀ ਫਿਰ ਆਪਾਂ 500 ਦਾ ਪੁੱਟ ਦਾ, ਮਤਲਬ ਕਿ 22,500 ਦਾ ਪੁੱਟ ਦਾ ਜਿਹੜਾ ਚਾਰਟ ਉਹ ਓਪਨ ਕਰਨਾ ਸੀ, ਠੀਕ ਹੈ। ਹੁਣ ਆਪਾਂ ਕਾਲ ਦਾ ਓਪਨ ਕਰ ਲੈਂਦੇ ਤੇ ਉਹਦੇ ਵਿੱਚ ਮੈਂ ਤੁਹਾਨੂੰ ਸੈਟਅਪ ਦੱਸਦਾ, ਠੀਕ ਹੈ। ਛੋਟਾ ਸਟਾਪ ਲਾਸ ਤੇ ਵੱਡਾ ਟਾਰਗੇਟ ਦੇਖਣ ਨੂੰ ਮਿਲ ਜਾਂਦਾ ਹੈ। ਤੇ ਹੁਣ ਦੇਖੋ, ਆਪਾਂ nifty ਦਾ ਕਾਲ ਦਾ ਚਾਰਟ ਓਪਨ ਕਰ ਲਿਆ, ਠੀਕ ਹੈ, 22,550 ਦਾ, ਠੀਕ ਹੈ। ਇਹਦੇ ਵਿੱਚ ਕਰਨਾ ਕੀ, ਤੁਸੀਂ 5 ਮਿੰਟ ਦਾ ਟਾਈਮ ਫਰੇਮ ਕਰਨਾ, ਠੀਕ ਹੈ। ਉੱਥੇ ਆਪਣਾ 15 ਮਿੰਟ ਦਾ ਟਾਈਮ ਫਰੇਮ ਸੀ। ਜਿਉਂ ਹੀ nifty ਆਪਣੇ ਕਲੋਜ਼ਿੰਗ ਪ੍ਰਾਈਸ ਦੇ ਕੋਲ ਆਵੇਗੀ, ਜਿਵੇਂ ਦੇਖੋਗੇ ਆਪਾਂ ਕਾਲ ਸਾਈਡ ਲਈ, ਮਤਲਬ ਕਿ ਮੈਂ ਤੁਹਾਨੂੰ ਦੱਸ ਰਿਹਾ, ਇੱਥੇ ਅੱਜ nifty ਗੈਪ ਅਪ ਖੁੱਲੀ ਸੀ ਤੇ ਜਿਉਂ ਹੀ ਮਤਲਬ ਉਹਦੇ ਕਲੋਜ਼ਿੰਗ ਦੇ ਕੋਲ ਆਈ, ਉੱਥੇ ਤੁਸੀਂ ਦੇਖਣਾ ਕੀ ਆ ਕਿ 5 ਮਿੰਟ ਦਾ ਗ੍ਰੀਨ ਕੈਂਡਲ ਕਿਸੇ ਵੀ ਤਰ੍ਹਾਂ ਦਾ ਬਣਿਆ ਹੋਵੇ, ਨੈਕਸਟ ਕੈਂਡਲ ਉਹਦੇ ਉੱਤੇ ਕਲੋਜ਼ ਕਰ ਜਾਵੇ, ਠੀਕ ਆ, ਉਹਦੇ ਹਾਈ ਤੇ। ਕਿ ਉਹ ਕਿਵੇਂ ਤੁਸੀਂ ਚੈੱਕ ਕਰ ਸਕਦੇ ਹੋ? ਜਿਵੇਂ ਇਸ ਕੈਂਡਲ ਦੇ ਉੱਤੇ ਤੁਸੀਂ ਮਾਊਸ ਕਰੋਗੇ ਜਾਂ ਮੋਬਾਈਲ ਦੇ ਵਿੱਚ ਵੀ ਇਹ ਆ ਜਾਂਦਾ ਹੈ ਕਰੋਸਰ, ਉਹ ਕਰੋਗੇ ਤੇ ਇੱਥੇ ਤੁਹਾਡਾ ਆ ਜਾਵੇਗਾ ਹਾਈ, ਠੀਕ ਹੈ। ਇਹ ਦੇਖੋ 19.25 ਤੇ ਅਗਲੇ ਦੀ ਤੁਸੀਂ ਕਲੋਜ਼ਿੰਗ ਦੇਖ ਲੈਣੀ ਆ, ਠੀਕ ਹੈ, 19.45, ਠੀਕ ਹੈ, ਉੱਤੇ ਕਲੋਜ਼ਿੰਗ ਹੋ ਗਈ ਤੇ ਇੱਥੇ ਹੀ ਤੁਹਾਡੀ ਐਂਟਰੀ ਬਣ ਜਾਵੇਗੀ ਤੇ ਇਹਦੇ ਲੋ ਦੇ ਥੱਲੇ ਤੁਸੀਂ ਸਟਾਪ ਲਾਸ ਸਿਸਟਮ ਦੇ ਵਿੱਚ ਲਗਾ ਲਵੋਗੇ, ਠੀਕ ਹੈ। ਤੇ ਉਸ ਤੋਂ ਬਾਅਦ ਟਾਰਗੇਟ ਕੀ ਕਰਨਾ ਹੈ ਤੁਸੀਂ? ਟਾਰਗੇਟ 1:2 ਮਿਨੀਮਮ ਰੱਖਣਾ ਹੈ, ਠੀਕ ਹੈ। ਮੈਕਸਿਮਮ ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਜੋ, ਉਹ ਤੁਹਾਡੇ ਤੇ ਡਿਪੈਂਡ ਆ। ਕਈ ਵਾਰੀ 1:10 ਤੱਕ ਵੀ ਇਹ ਦੇ ਕੇ ਜਾਂਦਾ ਹੈ, ਪਰ ਮੈਂ ਕੀ ਕਰਦਾ, ਮੈਕਸਿਮਮ 1:3 ਤੇ ਕੱਟ ਦੇਣਾ, ਠੀਕ ਹੈ। ਮਿਨੀਮਮ 1:2, ਮੈਕਸਿਮਮ 1:3, ਠੀਕ ਹੈ। ਉਸ ਤੋਂ ਬਾਅਦ ਮੈਂ ਲਾਲਚ ਨਹੀਂ ਕਰਦਾ, ਕਿਉਂਕਿ ਬਾਅਦ ਦੇ ਵਿੱਚ ਜ਼ਿਆਦਾ ਕੋਈ ਮਤਲਬ ਕਿ ਆਪਾਂ ਵੱਡੀ ਲਾਲਚ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਜਿਹੜਾ ਤਰੀਕਾ ਹੈ, ਜੇ ਤੁਸੀਂ 10 ਵਾਰਾਂ ਟਰੇਡ ਕਰੋਗੇ ਤੇ 9 ਵਾਰੀ ਕਾਮਯਾਬ ਹੁੰਦਾ ਹੈ, ਠੀਕ ਹੈ। ਪਰ ਇਹੋ ਆ ਕਿ ਤੁਸੀਂ ਸੈਟਅਪ ਬਣਨ ਤੇ ਟਰੇਡ ਕਰਨੀ, ਠੀਕ ਹੈ। ਇਹੀ ਸੈਟਅਪ ਆ, 5 ਮਿੰਟ ਦਾ ਕੈਂਡਲ, ਨੈਕਸਟ ਕੈਂਡਲ ਉਹਦੇ ਹਾਈ ਦੇ ਉੱਤੇ ਕਲੋਜ਼ ਕਰ ਜਾਵੇ ਤੇ ਉਹਦਾ ਲੋ ਬ੍ਰੇਕ ਨਾ ਕਰੇ, ਠੀਕ ਹੈ। ਇਹ ਵੀ ਧਿਆਨ ਰੱਖਣਾ ਤੁਸੀਂ ਕਿ ਮਤਲਬ ਕਿ ਆਹ ਕੈਂਡਲ ਇਹਦੇ ਉੱਤੇ ਕਲੋਜ਼ ਕਰ ਜਾਵੇ ਤੇ ਪਿਛਲੇ ਕੈਂਡਲ ਦਾ ਲੋ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ। ਇਹ ਕਿਹਦੇ ਵਿੱਚ ਦੇਖਣਾ ਹੈ? ਆਪਸ਼ਨ ਦੇ ਚਾਰਟ ਦੇ ਵਿੱਚ, ਜਿਹੜਾ ਆਪਸ਼ਨ ਤੁਸੀਂ ਬਾਏ ਕਰਨਾ ਆ, nifty ਤੇ ਨਹੀਂ ਦੇਖਣਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਟਾਰਗੇਟ ਵਾਸਤੇ ਇਸ ਤਰ੍ਹਾਂ ਕਰ ਸਕਦੇ ਜੋ, ਠੀਕ ਹੈ, ਲੌਂਗ ਪੋਜੀਸ਼ਨ ਵਾਲਾ ਜਿੱਥੇ ਤੱਕ ਕਲੋਜ਼ਿੰਗ ਹੋਈ, ਕਿਉਂਕਿ ਉੱਥੇ ਆਪਣੀ ਐਂਟਰੀ ਬਣੇਗੀ ਇਸ ਤਰ੍ਹਾਂ, ਠੀਕ ਹੈ। ਇੱਥੋਂ ਥੱਲਿਓਂ ਤੁਸੀਂ ਚੁੱਕ ਕੇ ਇਸ ਨੂੰ, ਮਤਲਬ ਕਿ ਜਿੱਥੇ ਤੁਹਾਡਾ ਸਟਾਪ ਲਾਸ ਬਣਦਾ, ਇੱਕ ਪੁਆਇੰਟ ਥੱਲੇ, ਅੱਧਾ ਪੁਆਇੰਟ ਥੱਲੇ ਲਗਾਇਓ ਜਿੱਥੇ ਲੋ ਬਣੇਗਾ, ਠੀਕ ਹੈ। ਲੋ ਪੂਰਾ ਪੂਰਾ ਚੈੱਕ ਕਰਨ ਲਈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉੱਤੇ ਮਾਊਸ ਕਰਕੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਟਾਰਗੇਟ ਆਲਮੋਸਟ 1:2, ਮਤਲਬ ਕਿ ਇਸਨੇ 3.44, ਮਤਲਬ ਕਿ 1:3 ਦਾ ਦਿੱਤਾ ਸੀ, ਪਰ ਆਪਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ 1:3 ਮੈਕਸਿਮਮ ਰੱਖਦਾ ਹਾਂ ਤੇ ਮਿਨੀਮਮ 1:2, 1:2 ਤੋਂ ਘੱਟ ਮੈਂ ਲੈਣਾ ਨਹੀਂ, ਠੀਕ ਆ। ਜੇ 1:2 ਤੋਂ ਪਹਿਲਾਂ ਥੱਲੇ ਮਾਰਕੀਟ ਮੁੜ ਕੇ ਮਿਲ ਜਾਂਦੀ ਤੇ ਮੇਰਾ ਕੋਈ ਚੱਕਰ ਨਹੀਂ, ਆਪਾਂ ਸਟਾਪ ਲਾਸ ਲੈ ਲਈਦਾ, ਠੀਕ ਆ। ਪਰ ਮੈਕਸਿਮਮ ਟਾਈਮ ਇਹਦੇ ਵਿੱਚ ਤੁਹਾਨੂੰ ਪ੍ਰੋਫਿਟ ਦੇਖਣ ਨੂੰ ਮਿਲੂਗਾ, ਠੀਕ ਹੈ। ਇਹ ਤਾਂ ਹੋ ਗਿਆ ਕਾਲ ਸਾਈਡ। ਪੁੱਟ ਸਾਈਡ ਵੀ ਮਤਲਬ ਕਿ ਜਿਹੜਾ ਤੁਸੀਂ ਪੁੱਟ ਦਾ ਵੀ ਚਾਰਟ ਓਪਨ ਕਰੋਗੇ, ਉਹਦੇ ਵਿੱਚ ਵੀ ਮਤਲਬ ਕਿ ਕੀ ਆ ਕਿ ਤਾਂ ਨੂੰ ਹੀ ਪ੍ਰੋਫਿਟ ਹੋਵੇਗਾ, ਅਪ ਸਾਈਡ ਨੂੰ ਹੀ। ਉਹਦੇ ਵਿੱਚ ਵੀ ਇਹੋ ਸੈਟਅਪ ਦੇਖਣਾ ਹੈ, ਮਤਲਬ ਕਿ ਪਿਛਲੇ ਕੈਂਡਲ ਦੇ ਉੱਤੇ ਅਗਲਾ ਕੈਂਡਲ ਕਲੋਜ਼ ਕਰ ਜਾਵੇ, ਉਹਦਾ ਲੋ ਬ੍ਰੇਕ ਨਾ ਕਰੇ। ਕੈਂਡਲ ਚਾਹੇ ਰੈੱਡ ਹੋਵੇ ਚਾਹੇ ਗ੍ਰੀਨ ਹੋਵੇ, ਉਹ ਮੈਟਰ ਨਹੀਂ ਕਰਦਾ। ਜਿਵੇਂ ਦੇਖੋ ਕਿ ਆਹ ਰੈੱਡ ਕੈਂਡਲ ਆ, ਇਹਦੇ ਉੱਤੇ ਵੀ ਅਗਲਾ ਕੈਂਡਲ ਕਲੋਜ਼ ਕਰ ਜਾਂਦਾ, ਲੋ ਬ੍ਰੇਕ ਨਾ ਕੀਤਾ, ਤੇ ਉੱਥੇ ਵੀ ਤੁਹਾਡੀ ਐਂਟਰੀ ਬਣ ਜਾਵੇਗੀ, ਠੀਕ ਆ। ਮਤਲਬ ਨਿਫਟੀ ਜੇ ਕਲੋਜ਼ਿੰਗ ਪ੍ਰਾਈਸ ਤੋਂ ਉੱਤੇ ਓਪਨ ਹੋਈ ਹੈ ਤੇ ਆਪਣਾ ਵਿਊ ਬਣ ਗਿਆ ਅਪ ਸਾਈਡ ਦਾ, ਮਤਲਬ ਕਿ ਆਪਾਂ ਕਾਲ ਸਾਈਡ ਦੀ ਟਰੇਡ ਕਰਾਂਗੇ। ਜਿਉਂ ਹੀ ਕਲੋਜ਼ਿੰਗ ਪ੍ਰਾਈਸ ਕੋਲ ਨਿਫਟੀ ਆ ਕੇ ਆਪਣੇ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਇਹ ਜਿਹੜਾ ਸੈਟਅਪ ਬਣਾਏਗੀ, ਠੀਕ ਆ। ਤੇ ਉਸ ਤੋਂ ਇਲਾਵਾ ਡਾਊਨ ਸਾਈਡ ਨੂੰ ਆਪਾਂ ਮਤਲਬ ਕਿ ਟਰੇਡ ਕਰਨ ਲਈ ਪੁੱਟ ਸਾਈਡ ਨੂੰ, ਜੇ ਮਤਲਬ ਕਿ ਨਿਫਟੀ ਆਪਣੇ ਕਲੋਜ਼ਿੰਗ ਪ੍ਰਾਈਸ ਤੋਂ ਥੱਲੇ ਓਪਨ ਹੋਈ ਆ, ਜਿਉਂ ਹੀ ਕਲੋਜ਼ਿੰਗ ਪ੍ਰਾਈਸ ਕੋਲ ਆਉਂਦੀ ਆ, ਉੱਥੇ ਆਪਾਂ ਇਹ ਸੈਟਅਪ ਦੇਖਾਂਗੇ। ਸੇਮ ਇਹ ਸੈਟਅਪ ਬਣ ਤੇ ਆਪਾਂ ਡਾਊਨ ਸਾਈਡ ਨੂੰ ਟਰੇਡ ਕਰਾਂਗੇ। ਟਾਰਗੇਟ ਮਿਨੀਮਮ 1:2, ਮੈਕਸਿਮਮ 1:3 ਮੈਂ ਰੱਖਦਾ, ਤੁਸੀਂ ਜ਼ਿਆਦਾ ਵੀ ਰੱਖ ਸਕਦੇ ਜੋ, ਉਹ ਸਟਾਪ ਲਾਸ ਟ੍ਰੇਲ ਕਰਕੇ, ਠੀਕ ਹੈ। ਬਾਕੀ ਇੱਕ ਚੀਜ਼ ਹੋਰ psychology ਦਾ ਧਿਆਨ ਰੱਖਿਆ ਕਰੋ, ਜਦੋਂ ਵੀ ਪ੍ਰੀਮੀਅਮ ਦਾ ਪ੍ਰਾਈਸ ਤੇਜ਼ੀ ਨਾਲ ਵਧਣ ਲੱਗਦਾ ਹੈ ਨਾ, ਉੱਥੋਂ ਜ਼ਰੂਰ ਐਗਜ਼ਿਟ ਕਰ ਦਿਆ ਕਰੋ, ਕਿਉਂਕਿ ਉੱਥੇ ਬਾਅਦ ਦੇ ਵਿੱਚ ਸੈਲਰ ਐਕਟਿਵ ਹੁੰਦੇ ਹੀ ਹੁੰਦੇ ਆ, ਠੀਕ ਹੈ। ਹੁਣ ਦੇਖੋ ਫਿਰ ਤੋਂ ਇੱਥੇ ਮਤਲਬ ਕਿ ਇਹ ਬਣ ਰਿਹਾ ਹੈ, ਸ਼ਾਇਦ ਹੋ ਸਕਦਾ ਦੁਬਾਰਾ ਫੇਰ ਕੰਮ ਕਰੇ, ਕਿਉਂਕਿ ਮੈਂ ਲਾਈਵ ਮਾਰਕੀਟ ਦੇ ਵਿੱਚ ਹੀ ਰਿਕਾਰਡ ਕਰ ਰਿਹਾ। ਪਰ ਇੱਕ ਹੋਰ ਚੀਜ਼ ਧਿਆਨ ਰੱਖਿਓ, ਮੈਂ ਇਹਦੇ ਨਾਲ ਸਿਰਫ ਇੱਕ ਦਿਨ ਦੇ ਵਿੱਚ ਇੱਕ ਹੀ ਟਰੇਡ ਕਰਦਾ, ਠੀਕ ਹੈ। ਜਿਵੇਂ ਦੇਖੋ ਕਿ ਪਹਿਲੀ ਵਾਰੀ ਮੇਰਾ ਸੈਟਅਪ ਮਤਲਬ ਕਿ ਬਣ ਗਿਆ, ਠੀਕ ਹੈ, ਮਤਲਬ ਕਿ ਅਪ ਸਾਈਡ ਦਾ, ਤੇ ਬਾਅਦ ਦੇ ਵਿੱਚ ਵੀ ਮਾਰਕੀਟ ਪਿਛਲੇ ਦਿਨ ਦੀ ਕਲੋਜ਼ਿੰਗ ਤੋਂ ਉੱਤੇ ਹੀ ਰਹਿ ਰਹੀ ਹੈ, ਦੁਬਾਰਾ ਉੱਥੇ ਆਣ ਕੇ ਬਣਦਾ ਤੇ ਮੈਂ ਦੁਬਾਰਾ ਟਰੇਡ ਨਹੀਂ ਕਰਾਂਗਾ ਜੇ ਮੈਂ ਪਹਿਲਾਂ ਟਰੇਡ ਕਰ ਚੁੱਕਿਆ ਹਾਂ। ਜੇ ਤੁਸੀਂ ਪਹਿਲਾਂ ਟਰੇਡ ਨਹੀਂ ਕੀਤੀ, ਦੁਬਾਰਾ ਕਰ ਸਕਦੇ ਜੋ, ਠੀਕ ਆ। ਤੇ ਜਿਸ ਦਿਨ ਐਕਸਪਾਇਰੀ ਹੁੰਦੀ ਆ, ਉਸ ਦਿਨ ਖਾਸ ਕਰਕੇ ਇਹ ਧਿਆਨ ਜ਼ਰੂਰ ਰੱਖਣਾ ਹੈ ਕਿ ਆਊਟ ਆਫ the money 'ਚ ਨਾ ਜਾਇਓ, ਕਿਉਂਕਿ ਉੱਥੇ ਨਾ ਹੀ ਇਹ ਸੈਟਅਪ ਬਣੇਗਾ ਤੇ ਨਾ ਹੀ ਤੁਹਾਨੂੰ ਪ੍ਰੋਫਿਟ ਦੇਖਣ ਨੂੰ ਮਿਲੂਗਾ। ਇਸ ਕਰਕੇ ਉਸ ਦਿਨ ਐਟ the money ਜਾਂ ਇਨ ਦਾ ਮਨੀ ਰੱਖੋ, ਠੀਕ ਹੈ। ਸੋਮਵਾਰ ਤੇ ਸ਼ੁੱਕਰਵਾਰ ਤੁਸੀਂ ਆਊਟ ਆਫ the money ਦੇ ਵਿੱਚ ਵੀ ਜਾ ਸਕਦੇ ਜੋ। ਮੇਰਾ ਇੱਕ ਦੋਸਤ ਆ, ਉਹਦੇ ਇਸ ਸੈਟਅਪ ਨਾਲ ਪਿਛਲੇ ਇੱਕ ਡੇਢ ਮਤਲਬ ਕਿ 1 ਫਰਵਰੀ ਤੋਂ ਟਰੇਡ ਕਰ ਰਿਹਾ। ਉਹਦਾ ਮੈਂ ਤੁਹਾਨੂੰ PNL ਦਿਖਾਊਂਗਾ ਸ਼ਾਇਦ ਆਪਣਾ ਨੈਕਸਟ ਮੰਥ, ਜਦੋਂ ਆ ਮੰਥ ਕੱਲ੍ਹ ਨੂੰ ਖਤਮ ਹੋ ਜਾਵੇਗਾ, ਮੈਂ ਤੁਹਾਨੂੰ ਦਿਖਾਊਂਗਾ ਕਿ ਕਿੰਨੇ ਪੈਸੇ ਉਸਨੇ ਕਿੰਨੇ ਬਣਾਏ ਸਿਰਫ ਇੱਕ ਮਹੀਨੇ ਦੇ ਵਿੱਚ, ਸਿਰਫ ਇਸੇ ਸੈਟਅਪ ਨਾਲ, ਠੀਕ ਹੈ। ਤੇ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ, ਠੀਕ ਹੈ। ਤੇ ਇਹਦੇ ਵਿੱਚ ਸਟਾਪ ਲਾਸ ਜਦੋਂ ਹੋ ਗਿਆ ਉਦੋਂ ਸਟਾਪ ਲਾਸ ਲੈ ਲੈਣਾ, ਇਹ ਨਹੀਂ ਦੇਖਣਾ ਕਿ ਮਤਲਬ ਕਿ ਸਟਾਪ ਲਾਸ ਹੋ ਗਿਆ ਤੇ ਮੈਂ ਸਟਾਪ ਲਾਸ ਨਹੀਂ ਲੈਣਾ। ਪ੍ਰੋਫਿਟ ਤੁਹਾਨੂੰ ਜ਼ਰੂਰ ਹੋਵੇਗਾ, ਪਰ ਸਟਾਪ ਲਾਸ ਤੁਸੀਂ ਮਤਲਬ ਕਿ ਜਦੋਂ ਹੋ ਗਿਆ ਉਸ ਤੋਂ ਬਾਅਦ ਆ ਬਸ ਲੈਣਾ ਹੀ ਲੈਣਾ ਹੈ, ਠੀਕ ਹੈ। ਤੇ ਪ੍ਰੋਫਿਟ ਜਿਵੇਂ ਮੈਂ ਤੁਹਾਨੂੰ ਦੱਸਿਆ ਉਵੇਂ, ਠੀਕ ਹੈ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।